ਅੱਜ ਗੱਲ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਬਾਰੇ। ਪਹਿਲਾਂ ਇਸ ਚੈਨਲ ਨੂੰ ਕਰਿਓ ਸਬਸਕ੍ਰਾਈਬ। ਖਬਰਾਂ ਦੇ ਇਸ ਬੁਲੇਟਿਨ ਵਿੱਚ ਆਪ ਸਭ ਦਾ ਸਵਾਗਤ। ਰਾਹੁਲ ਗਾਂਧੀ ਅਤੇ ਕਾਂਗਰਸ ਪ੍ਰਧਾਨ Malikarjun ਖੜਗੇ ਵੱਲੋਂ ਆਲ ਇੰਡੀਆ ਕਾਂਗਰਸ ਕਮੇਟੀ SC ਵਿਭਾਗ ਦਾ ਇੱਕ ਗਠਨ ਕੀਤਾ ਗਿਆ, ਜਿਸ ਵਿੱਚ ਪੂਰੇ ਭਾਰਤ ਵਿੱਚੋਂ 41 ਮੈਂਬਰ ਲਏ ਗਏ ਹਨ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਉਸ ਲਿਸਟ ਦੇ ਵਿੱਚ ਬੜੇ ਉੱਪਰਲੇ ਸਥਾਨ ਤੇ ਰੱਖਿਆ ਗਿਆ। ਉਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਵਾਂ। ਸਰਦਾਰ ਚਰਨਜੀਤ ਸਿੰਘ ਚੰਨੀ ਜੋ ਹਲਕਾ ਚਮਕੌਰ ਸਾਹਿਬ ਤੋਂ ਤਿੰਨ ਵਾਰ ਲਗਾਤਾਰ MLA ਰਹੇ, ਮੰਤਰੀ ਰਹੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਦੀ ਬਾਗਡੋਰ ਸੰਭਾਲੀ ਗਈ ਬਤੌਰ ਮੁੱਖ ਮੰਤਰੀ ਬਣਾ ਕੇ। ਉਹਨਾਂ ਵੱਲੋਂ 111 ਦਿਨ ਮੁੱਖ ਮੰਤਰੀਸ਼ਿਪ ਕੀਤੀ ਗਈ। 111 ਹੀ ਦੱਸਦੇ ਉਹਨਾਂ ਵੱਲੋਂ ਲੋਕ ਭਲਾਈ ਦੇ ਕੰਮਾਂ ਲਈ ਫੈਸਲੇ ਕੀਤੇ ਗਏ। ਉਹਨਾਂ ਨੂੰ ਕਾਂਗਰਸ ਹਾਈ ਕਮਾਂਡ ਵੱਲੋਂ SC ਵਿਭਾਗ ਦੀ ਜੋ ਸਲਾਹਕਾਰ ਪ੍ਰੀਸ਼ਦ ਬਣਾਈ ਗਈ ਹੈ, ਉਸ ਵਿੱਚ ਬੜੇ ਉੱਪਰਲੇ ਲੈਵਲ ਤੇ ਰੱਖਿਆ ਗਿਆ। ਕੀ ਕਾਂਗਰਸ ਇਹ ਸਮਝਦੀ ਹੈ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਉੱਪਰਲੇ ਸਥਾਨ ਤੇ ਰੱਖਿਆ ਜਾਵੇ ਤਾਂ ਜੋ ਇਸ ਵਰਗ ਨੂੰ ਇਸ ਕਾਂਗਰਸ ਕਮੇਟੀ, ਕਾਂਗਰਸ ਦੇ ਨਾਲ ਜੋੜਿਆ ਜਾ ਸਕੇ, ਤਾਂ ਜੋ ਵੋਟਾਂ ਦਾ ਲਾਹਾ ਲਿਆ ਜਾ ਸਕੇ? ਸੋ ਆਓ ਕਮੈਂਟ ਕਰਕੇ ਜਰੂਰ ਦੱਸਿਓ।